ਔਰ ਜਿਹੜੀ ਅੱਜ ਸਾਡੇ Punjab ਦੀ ਖੇਤੀ, ਜਿਹਦਾ ਕਿ ਲੱਕ ਬੁਰੀ ਤਰ੍ਹਾਂ ਨਾਲ ਕਿਸਾਨੀ ਦਾ ਟੁੱਟ ਚੁੱਕਿਆ ਆ, ਉਹਦੇ ਵਿੱਚ ਹੋ ਸਕਦਾ ਹੈ ਕਿਣਕਾ ਮਾਤਰ ਸਹਾਈ ਹੋਣ। ਮੈਂ ਕੱਲ੍ਹ ਫੇਸਬੁੱਕ ਦੇ ਉੱਪਰ ਕੇ ਵੀ ਕੇ ਕ੍ਰਿਸ਼ੀ ਵਿਗਿਆਨ ਕੇਂਦਰ ਨੂੰ ਲੈ ਕੇ ਇੱਕ ਪੋਸਟ ਪਾਈ ਸੀਗੀ, ਉਹਦੇ ਨਾਲ ਜੁੜੀ ਹੋਈ ਤੁਹਾਨੂੰ ਅੱਗੇ ਗੱਲਬਾਤ ਦੱਸ ਰਿਹਾ, ਕਿਉਂਕਿ ਜਦੋਂ ਮੈਂ ਇੰਡੀਆ ਹੁੰਦਾ ਸੀ ਮੈਨੂੰ ਵੀ ਜਿਹੜਾ ਆ ਕਾਫੀ ਸ਼ੌਂਕ ਹੁੰਦਾ ਸੀਗਾ ਖੇਤੀਬਾੜੀ ਦੇ ਨਾਲ ਜੁੜੇ ਹੋਏ ਧੰਦਿਆਂ ਦੇ ਵਿੱਚ ਇੰਟਰਸਟ ਹੁੰਦਾ ਸੀ, ਤੇ ਅੱਗੇ ਜਾ ਕੇ ਉਹਨਾਂ ਨੂੰ ਐਜ ਏ ਬਿਜ਼ਨਸ ਜਿਹੜਾ ਅਪਣਾਉਣ ਦਾ ਮੇਰਾ ਇੱਕ ਮਕਸਦ ਸੀਗਾ, ਜਿਵੇਂ ਆਪਾਂ ਸ਼ਾਰਟ ਜਾਂ ਲੌਂਗ ਟਰਮ ਗੋਲ ਕਹਿ ਦਿੰਦੇ ਹਾਂ। ਔਰ ਇਹਦੇ ਲਈ ਸਿੱਖਿਅਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਖੇਤੀ ਵੀ ਇੱਕ ਬਹੁਤ ਵੱਡਾ ਬਿਜ਼ਨਸ ਆ। ਜਿਵੇਂ ਦੂਜੇ ਬਿਜ਼ਨਸ ਦੇ ਵਿੱਚ ਤੁਸੀਂ ਇੱਕ ਟ੍ਰੇਨਿੰਗ ਲੈਂਦੇ ਹੋ, ਇੱਕ ਸਿੱਖਿਆ ਲੈਂਦੇ ਹੋ ਤੇ ਕਾਮਯਾਬ ਹੁੰਦੇ ਹੋ। ਹੁਣ ਜਿਹੜੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਬਣੇ ਹੋਏ ਕ੍ਰਿਸ਼ੀ ਵਿਗਿਆਨ ਕੇਂਦਰ ਆ, ਇਮਾਨਦਾਰੀ ਦੇ ਨਾਲ ਦੱਸਿਓ ਵੀ ਕੇ ਵੀ ਕੇ ਜਿਹੜੇ ਆ ਕ੍ਰਿਸ਼ੀ ਵਿਗਿਆਨ ਕੇਂਦਰ ਕਿੰਨੇ ਕੁ ਬੰਦਿਆਂ ਨੂੰ ਪਤਾ ਆ? ਟ੍ਰੇਨਿੰਗਾਂ ਕਰਨੀਆਂ ਜਾਂ ਉਹਨਾਂ ਦੇ ਉੱਥੇ ਜਾ ਕੇ ਡਾਕਟਰ ਸਾਹਿਬਾਨਾਂ ਨੂੰ ਮਿਲਣਾ, ਗੱਲਬਾਤ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ। ਆ ਮੈਂ ਹੁਣ ਵਿੱਚ ਕੁਝ ਫੋਟੋ ਲਾ ਰਿਹਾ ਆ, ਨਾਲ ਨਾਲ ਚੱਲੀ ਜਾਣੀਆਂ ਨੇ। ਅੱਗੇ ਜਾ ਕੇ ਮੈਂ ਇਹਨਾਂ ਦੇ ਫੋਨ ਨੰਬਰ, ਕੰਟੈਕਟ ਐਡਰੈਸ ਸਾਰਾ ਕੁਝ ਮੈਂ ਵਿੱਚ ਲਾਉਣ ਦੀ ਕੋਸ਼ਿਸ਼ ਕਰੂੰਗਾ, ਜਿਹਦੇ ਤੋਂ ਕਿ ਆਪ ਨੂੰ ਸੌਖਾ ਰਹੇ ਵੀ ਇਹਨਾਂ ਦੇ ਨਾਲ ਰਾਬਤਾ ਕਰਨਾ। ਔਰ ਜਦੋਂ ਤੁਸੀਂ ਇੱਕ ਵਾਰ ਉਹਨਾਂ ਨਾਲ ਜਾ ਕੇ ਰਜਿਸਟਰਡ ਕਰ ਲੈਂਦੇ ਹੋ ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਵਿੱਚ ਇੱਕ ਈਮੇਲ ਦਾ ਸਕਰੀਨਸ਼ਾਟ ਵੀ ਲਾਉਣਾ ਵੀ ਐਵਰੀ ਡੇ ਜਿਹੜੇ ਡਿਪਾਰਟਮੈਂਟ ਆ ਤੁਹਾਨੂੰ ਅਪਡੇਟ ਕਰਦੇ ਆ ਤੁਹਾਡੀਆਂ ਫਸਲਾਂ, ਤੁਹਾਡੇ ਸਹਾਇਕ ਧੰਦੇ, ਕੋਈ ਪੋਲਟਰੀ, ਮੁਰਗੀ, ਡੇਅਰੀ, ਉਹਨਾਂ ਦੇ ਨਾਲ ਜੁੜੀਆਂ ਹੋਈਆਂ, ਮੌਸਮ ਨਾਲ ਜੁੜੀਆਂ ਹੋਈਆਂ, ਤੁਹਾਡੇ ਕੋਲੇ ਹਰ ਰੋਜ਼ ਇਹ ਜਾਣਕਾਰੀਆਂ ਈਮੇਲ ਦੇ ਥਰੂ ਪਹੁੰਚਾਉਂਦੇ ਆ। ਸੋ ਮਿੱਤਰੋ, ਜਿਹੜੀ ਨਾ ਮੈਂ ਆਪਦੇ ਤਜਰਬੇ ਚੋਂ ਗੱਲ ਦੱਸਦਾ ਵੀ ਮੈਂ ਮਸ਼ਰੂਮ ਦੀ ਟ੍ਰੇਨਿੰਗ, ਪੋਲਟਰੀ ਦੀ ਟ੍ਰੇਨਿੰਗ, ਡੇਅਰੀ ਦੀ ਟ੍ਰੇਨਿੰਗ ਜਦੋਂ ਇੰਡੀਆ ਦੇ ਵਿੱਚ ਹੁੰਦਾ ਸੀ, ਵੈਸੇ ਤਾਂ ਮੇਰਾ ਪ੍ਰਾਈਵੇਟ ਜੌਬ ਸੀਗੀ ਜਾਂ ਸਰਕਾਰੀ ਜੌਬ ਵੀ ਨਾਲ, ਗੌਰਮੈਂਟ ਜੌਬ ਦੇ ਨਾਲ ਕੰਮ ਕਰਦੇ ਸੀ ਕੰਟਰੈਕਟ ਤੇ, ਬੱਸ ਡਰਾਈਵਰ ਦੇ ਤੌਰ ਤੇ, ਬਟ ਮੈਨੂੰ ਸ਼ੌਂਕ ਹੁੰਦਾ ਸੀਗਾ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇੱਕ ਗੋਲ ਵੀ ਸੀਗਾ ਵੀ ਜ਼ਿੰਦਗੀ ਦੇ ਵਿੱਚ ਇਹ ਕੰਮ ਕਰਨ ਦਾ। ਪਰ ਸਾਡੇ ਲੋਕ ਇਸ ਪਾਸੇ ਨੂੰ ਬਹੁਤ ਘੱਟ ਧਿਆਨ ਦਿੰਦੇ ਆ। ਔਰ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਡਾਕਟਰ ਨੇ ਉਹ ਵੀ ਕਹਿੰਦੇ ਨੇ ਵੀ ਸਾਨੂੰ ਟ੍ਰੇਨਿੰਗ ਦੇਣ ਦੇ ਲਈ ਜਿਹੜਾ ਇੱਕ ਗੌਰਮੈਂਟ ਇਹਨਾਂ ਨੂੰ ਇੱਕ ਕੋਟਾ ਦਿੰਦੀ ਆ, ਬਜਟ ਦਿੰਦੀ ਆ, ਉਹਦੇ ਵਿੱਚ ਇਹਨਾਂ ਨੂੰ ਕਿਹਾ ਜਾਂਦਾ ਵੀ ਇੰਨੇ ਬੰਦਿਆਂ ਨੂੰ ਟ੍ਰੇਨਡ ਕਰੋ ਤੇ ਖੇਤੀ ਦੇ ਵਿੱਚ ਸਹਾਇਕ ਧੰਦਿਆਂ ਦੇ ਵੱਲ ਜਿਹੜੇ ਆ ਐਜ ਏ ਬਿਜ਼ਨਸਮੈਨ ਤੁਸੀਂ ਖੇਤੀ ਦੇ ਵਿੱਚ ਉਹਨਾਂ ਨੂੰ ਟ੍ਰੇਨਡ ਕਰਕੇ ਲੈ ਕੇ ਆਓ। ਪਰ ਸਾਡੇ ਲੋਕ ਜਾਂਦੇ ਨਹੀਂ। ਅਸੀਂ ਸਿਆਲਾਂ ਦੇ ਵਿੱਚ ਬੈਠੇ ਤਾਸ਼ਾਂ ਕੁੱਟ ਲੈਂਦੇ ਹਾਂ, ਅਸੀਂ ਗੱਲਾਂ ਬਾਤਾਂ, ਵਿਆਹਾਂ ਸ਼ਾਦੀਆਂ, ਲੀਡਰਾਂ ਦੇ ਮਗਰ ਨਾਅਰੇ ਜੈਕਾਰੇ, ਇਹ ਬੜਾ ਕੁਛ ਕਰ ਲੈਂਦੇ ਹਾਂ, ਪਰ ਜਿੱਥੋਂ ਸਾਨੂੰ ਕੁਛ ਮਿਲਦਾ, ਜਿੱਥੋਂ ਸਾਨੂੰ ਗਿਆਨ ਮਿਲਦਾ, ਉੱਧਰ ਨੂੰ ਸਾਡਾ ਧਿਆਨ ਨਹੀਂ ਹੁੰਦਾ। ਹੁਣ ਜਾਂਦੇ ਨੇ ਇੱਥੇ ਕੁਛ ਲੋਕ, ਪਰ ਉਹਨਾਂ ਦੇ ਵਿੱਚੋਂ ਬਹੁਤੇ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੇ ਇੱਥੇ ਟ੍ਰੇਨਿੰਗ ਕਰਕੇ ਇੱਕ ਟ੍ਰੇਨਿੰਗ ਸਰਟੀਫਿਕੇਟ ਬਣਾਉਣਾ ਹੁੰਦਾ ਆ, ਫਿਰ ਉਹ ਤੋਂ ਅੱਗੇ ਜਾ ਕੇ ਜਿਹੜਾ ਬੈਂਕ ਦੇ ਵਿੱਚੋਂ ਲੋਨ ਲੈਣਾ ਹੁੰਦਾ। ਪਰ ਉਹ ਲੋਨ ਦੇ ਲਈ ਜਿਵੇਂ ਮੈਂ ਫਰਜ਼ ਕਰੋ ਵੀ ਕਿਸੇ ਨੇ ਡੇਅਰੀ ਫਾਰਮ ਦਾ ਲੋਨ ਲੈਣਾ ਆ, ਉਹਨੇ ਫਾਰਮੈਲਿਟੀ ਦੇ ਤੌਰ ਤੇ ਇੱਕ ਛੋਟਾ ਜਿਹਾ ਸ਼ੈੱਡ should ਜੋ ਵੀ ਉਹਨਾਂ ਦੀਆਂ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਣੀਆਂ, ਉਹ ਬਣਾਉਂਦਾ ਆ।
ਪਰ ਹੁਣ ਉਹ ਲੋਨ ਲਿਆ ਹੋਇਆ ਪੈਸਾ ਹੋਰ ਪਾਸੇ ਲਾ ਬੈਠਦਾ ਆ, ਉਸ ਜਿਹੜੇ ਕੰਮ ਦੇ ਲਈ ਲਿਆ ਉਹਦੇ ਉੱਪਰੋਂ ਲੱਗਦਾ ਨਹੀਂ, ਤੇ ਉਹ ਕੁਦਰਤੀ ਗੱਲ ਆ ਵੀ ਤੁਸੀਂ ਉਸ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਤੁਸੀਂ ਫੇਲ ਹੀ ਹੋਣਾ ਆ। ਸੋ ਮੁੜ ਕੇ ਅਸੀਂ ਇਹ ਰੌਲਾ ਪਾ ਦਿੰਦੇ ਆ ਜੀ ਅਸੀਂ ਜਿਹੜੇ ਆ ਇਸ ਕਿੱਤਿਆਂ ਦੇ ਵਿੱਚ ਜਿਹੜੇ ਕਾਮਯਾਬ ਨਹੀਂ ਹੋ ਸਕੇ। ਹੁਣ ਜਿਵੇਂ ਮੈਂ ਉਹਦੇ ਵਿੱਚ ਅੱਜ ਕਮੈਂਟ ਆਉਂਦੇ ਸੀਗੇ ਮੇਰੀ ਪੋਸਟ ਦੇ ਵਿੱਚ ਵੀ, ਕੁਛ ਵੀਰਾਂ ਨੇ ਕਿਹਾ ਵੀ ਮਾਰਕੀਟਿੰਗ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਆ। ਮੈਂ ਕਹਿੰਦਾ ਵੀ ਤੁਸੀਂ ਬਿਜ਼ਨਸਮੈਨ ਹੀ ਇੱਦਾਂ ਦੇ ਬਣੋ ਵੀ ਤੁਹਾਨੂੰ ਮਾਰਕੀਟ ਕਰਨ, ਮਤਲਬ ਲੋਕ ਤੁਹਾਡੇ ਤੱਕ ਅਪਰੋਚ ਕਰਨ ਵੀ ਅਸੀਂ ਆਹ ਤੁਹਾਡੇ ਤੋਂ ਸਮਾਨ ਖਰੀਦਣਾ ਆ। ਸੋਸ਼ਲ ਮੀਡੀਆ ਆ, ਫ੍ਰੀ ਹੈ, ਤੁਹਾਨੂੰ ਅੱਜ ਕੱਲ੍ਹ ਐਪਸ ਮਿਲੀਆਂ ਹੋਈਆਂ ਆ, ਫੇਸਬੁੱਕ ਆ, ਇੰਸਟਾਗ੍ਰਾਮ ਆ, ਤੁਸੀਂ ਆਪ ਦਾ ਜਿਹੜਾ ਆ ਮਤਲਬ ਵੀ ਪ੍ਰੋਡਕਟ ਜਿਹੜਾ ਤੁਸੀਂ ਉੱਥੋਂ ਜਿਹੜਾ ਉਤਪਾਦ ਕਰਨਾ ਆ ਉਹਨੂੰ ਤੁਸੀਂ ਕਿਤੇ ਵੀ ਜਿਹੜਾ ਆ ਸੇਲ ਕਰ ਸਕਦੇ ਹੋ। ਹੁਣ ਇੱਕ ਮੈਂ ਇੱਕ ਵੀਰ ਨਾਲ ਗੱਲ ਕਰਦਾ ਸੀ ਕੋਲਡ ਸਟੋਰੇਜ ਦੇ ਬਾਰੇ ਦੇ ਵਿੱਚ ਵੀ ਆਪਾਂ ਕਹਿੰਦੇ ਆ ਵੀ ਕੋਲਡ ਸਟੋਰ ਜਦੋਂ ਆਪਣੇ ਦਿਮਾਗ 'ਚ ਆਉਂਦਾ ਤੇ ਬਹੁਤ ਵੱਡੀ ਬਿਲਡਿੰਗ ਬਣੀ ਹੋਈ ਤੇ ਉਹਦਾ ਇਨਫਰਾਸਟਰਕਚਰ ਆ ਜਿਹੜਾ ਕਾਫੀ ਵੱਡਾ ਬਣਿਆ ਹੋਇਆ ਸਾਡੇ ਦਿਮਾਗ 'ਚ ਆਉਂਦਾ। ਪਰ ਕੋਲਡ ਸਟੋਰ ਮਿੱਤਰੋ ਅੱਜ ਕੱਲ੍ਹ ਇੱਦਾਂ ਦੀ ਟੈਕਨੋਲੋਜੀ ਆ ਗਈ, ਦਸ ਬਾਈ ਦਸ, ਦਸ ਬਾਈ ਦਸ ਫੁੱਟ ਦੇ ਕਮਰੇ 'ਚ ਵੀ ਬਣਾ ਸਕਦੇ ਹੋ, ਪੰਦਰਾਂ ਬਾਈ ਪੰਦਰਾਂ ਦੇ ਕਮਰੇ 'ਚ ਬਣਾ ਸਕਦੇ ਹੋ, ਚਾਰ ਪੰਜ ਜ਼ਿਮੀਂਦਾਰ ਕਿਸਾਨ ਭਰਾ ਇਕੱਠੇ ਹੋ ਕੇ ਵੀ ਬਣਾ ਸਕਦੇ ਹੋ। ਉਹਦਾ ਫਾਇਦਾ ਕੀ? ਅੱਜ ਤੁਸੀਂ ਸਬਜ਼ੀ ਲਾਉਣੇ ਹੋ, ਫਿਰ ਤੁਸੀਂ ਕਹਿੰਦੇ ਵੀ ਮਾਰਕੀਟ ਦੀ ਸਮੱਸਿਆ ਆਉਂਦੀ ਆ ਵੀ ਸਾਨੂੰ ਉਹ ਦੋ ਦੋ ਰੁਪਏ ਕਿਲੋ ਸੁੱਟਣੀਆਂ ਹੀ ਪੈਂਦੀਆਂ, ਮਤਲਬ ਆਪਾਂ ਆਮ ਸ਼ਬਦ ਵਰਤਦੇ ਵੀ ਉਹ ਸੁੱਟ ਕੇ ਆਉਣੇ ਮੰਡੀ ਦੇ ਵਿੱਚ। ਪਰ ਜੇਕਰ ਤੁਹਾਡੇ ਕੋਲੇ ਉੱਦਾਂ ਦੀਆਂ ਆਪਸ਼ਨਸ ਹੋਣ, ਤੁਸੀਂ ਉਹਨਾਂ ਨੂੰ ਸੇਵ ਕਰਕੇ ਰੱਖ ਸਕੋ, ਤਾਂ ਜਦੋਂ ਉਹ ਦੋ ਰੁਪਏ ਵਾਲੀ ਸੱਠ ਰੁਪਏ ਕਿਲੋ ਵਿਕਦੀ ਆ, ਉਦੋਂ ਮਾਰਕੀਟ ਦੇ ਵਿੱਚ ਉਹਨੂੰ ਤੁਸੀਂ ਆਪਦਾ ਪ੍ਰੋਡਕਟ ਲੈ ਕੇ ਜਾਓ। ਬਾਈ ਨੇ ਉੱਥੇ ਇਹ ਗੱਲ ਕਹੀ ਜਾਂਦਾ ਵੀ ਆਪਣੇ ਬਿਜਲੀ ਨਹੀਂ ਆਉਂਦੀ, ਜਨਰੇਟਰ ਦਾ ਖਰਚਾ ਇਹ ਉਹ। ਪਹਿਲੀ ਤਾਂ ਗੱਲ ਬਾਈ ਨੂੰ ਮੈਂ ਉੱਥੇ ਚਲੋ ਲਿਖਣਾ ਥੋੜ੍ਹਾ ਜਿਹਾ ਲੰਬਾ ਹੋ ਜਾਂਦਾ, ਮੈਂ ਦੱਸ ਦਿਆਂ ਵੀਰ ਨੂੰ ਵੀ ਜਿਹੜੀ ਤੁਸੀਂ ਅੱਜ ਪੰਜ ਰੁਪਏ ਚੀਜ਼ ਵੇਚ ਰਹੇ ਹੋ ਤੇ ਮੁੜ ਕੇ ਜਦੋਂ ਆਫਟਰ ਸੀਜ਼ਨ ਜਿਹੜੀ ਆ ਉਹ ਸੱਠ ਰੁਪਏ ਵਿਕ ਰਹੀ ਆ, ਤਾਂ ਤੁਸੀਂ ਆਪ ਦੇਖੋ ਵੀ ਪਚਵੰਜਾ ਰੁਪਏ ਮੁਨਾਫਾ ਆ ਪਰ ਕੇ ਜੀ। ਇੱਕ ਐਗਜ਼ਾਮਪਲ ਆ, ਉਹਦੇ ਵਿੱਚ ਤੁਹਾਡੇ ਐਕਸਪੈਂਸ ਵੀ ਜਿਹੜੇ ਕਵਰ ਹੋ ਜਾਂਦੇ ਆ। ਤੁਸੀਂ ਮੰਨ ਲਓ ਵੀ ਤੀਹ ਰੁਪਏ ਪਰ ਕੇ ਜੀ ਉਸ ਦੋ ਤਿੰਨ ਮਹੀਨੇ ਚਾਰ ਮਹੀਨੇ ਦੀ ਜਿਹੜੀ ਆ ਸਟੋਰੇਜ ਆ ਉਹਦੇ ਉੱਪਰ ਖਰਚਾ ਆਉਂਦਾ। ਔਰ ਜਿਹੜੇ ਇੱਦਾਂ ਦੇ ਕੋਲਡ ਸਟੋਰ ਬਣੇ ਹੁੰਦੇ ਆ, ਜੇ ਕੋਈ ਲਾਈਟ ਬਿਜਲੀ ਵਗੈਰਾ ਚਲੀ ਵੀ ਜਾਂਦੀ ਆ, ਉਹ ਜਨਰੇਟਰ ਚਲਾਉਣ ਦੀ ਤੁਹਾਨੂੰ ਚੌਵੀ ਘੰਟੇ ਤੱਕ ਲੋੜ ਨਹੀਂ ਪੈਂਦੀ, ਕਿਉਂਕਿ ਅੰਦਰ ਟੈਂਪਰੇਚਰ ਇੰਨਾ ਕੰਟਰੋਲ ਇਹਨਾਂ ਦੇ ਰਹਿੰਦਾ। ਤੁਸੀਂ ਕਿਹੜਾ ਕੋਈ ਫਰੋਜ਼ਨ ਪ੍ਰੋਡਕਟ ਰੱਖਣੇ ਵੀ ਲਾਈਕ ਬਰਫ਼ ਆ, ਕੋਈ ਆਈਸਕ੍ਰੀਮ ਆ, ਉਹ ਉਹਨਾਂ ਦੇ ਲਈ ਹੁੰਦਾ ਵੀ ਚੌਵੀ ਘੰਟੇ ਜਿਹੜੀ ਇੱਦਾਂ ਦੀ ਚੀਜ਼ ਚਾਹੀਦੀ ਆ, ਬਿਜਲੀ ਵਗੈਰਾ ਜਿਹੜੀ ਉੱਥੇ। ਹੁਣ ਇੱਥੇ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਆ ਕੇ ਇਹ ਚੀਜ਼ਾਂ ਦਾ ਪਤਾ ਲੱਗਦਾ ਆ ਵੀ ਇੱਥੇ ਜਿਹੜੇ ਹੋਟਲ ਰੈਸਟੋਰੈਂਟ ਆ ਉਹਨਾਂ ਦੇ ਵੀ ਛੋਟੇ ਛੋਟੇ ਇੱਕ ਫਰਿੱਜਾਂ ਵਾਂਗ, ਕੋਲਡ ਸਟੋਰਾਂ ਵਾਂਗ ਉਹ ਬਣਾਏ ਹੋਏ ਆ, ਜਿੱਥੇ ਉਹ ਆਪਦਾ ਫੂਡ ਜਿਹੜਾ ਆ ਉਹ ਸਟੋਰ ਕਰਕੇ ਰੱਖਦੇ ਆ। ਸੋ ਬਾਈ ਉਹ ਇਹ ਜ਼ਰੂਰੀ ਨਹੀਂ ਆ ਵੀ ਤੁਸੀਂ ਵੱਡੀ ਬਿਲਡਿੰਗ ਹੀ ਕੋਲਡ ਸਟੋਰ ਆ। ਕੋਲਡ ਸਟੋਰ ਦਸ ਬਾਈ ਦਸ ਦਾ ਜਿਹੜਾ ਕਮਰਾ, ਪੰਦਰਾਂ ਬਾਈ ਪੰਦਰਾਂ ਫੁੱਟ ਦਾ ਕਮਰਾ, ਉਹਦੇ ਵਿੱਚ ਵੀ ਤੁਸੀਂ ਉਹਨੂੰ ਉਸ ਤਰੀਕੇ ਨਾਲ ਬਣਾ ਸਕਦੇ ਆ। ਪਰ ਉਹਦੇ ਲਈ ਜ਼ਰੂਰੀ ਆ ਵੀ ਤੁਸੀਂ ਪਹਿਲਾਂ ਟ੍ਰੇਨਡ ਹੋਵੋ, ਔਰ ਟ੍ਰੇਨਡ ਹੋਣ ਦੇ ਲਈ ਫ੍ਰੀ ਦੇ ਵਿੱਚ ਇਹ ਕੋਰਸਸ ਕਰਾਉਂਦੇ ਨੇ ਇਹ ਜਿਹੜੇ ਕੇ ਵੀ ਕੇ ਵਾਲੇ ਆ। ਜਦੋਂ ਤੁਸੀਂ ਕਰਦੇ ਹੋ ਤੁਹਾਨੂੰ ਉੱਥੇ ਦੁਪਹਿਰ ਦੀ ਰੋਟੀ, ਫੂਡ ਵਗੈਰਾ ਸਾਰਾ ਕੁਛ ਇਹਨਾਂ ਨੇ ਫ੍ਰੀ 'ਚ ਖਿਲਾਉਣਾ ਹੁੰਦਾ ਆ। ਦੋ ਤਿੰਨ ਪੰਜ ਦਿਨ, ਇੱਕ ਹਫ਼ਤੇ ਤੱਕ ਵੀ ਟ੍ਰੇਨਿੰਗਾਂ ਹੁੰਦੀਆਂ। ਕੁਛ ਟ੍ਰੇਨਿੰਗ ਦਾ ਜਿਹੜੀਆਂ ਗੜਵਾਸੂ ਕਹਿੰਦੇ ਗੁਰੂ ਅੰਗਦ ਦੇਵ ਯੂਨੀਵਰਸਿਟੀ ਲੁਧਿਆਣਾ ਜਿਹੜੀ, ਉੱਥੇ ਵੀ ਹੁੰਦੀਆਂ। ਉੱਥੇ ਰਹਿਣ ਤੱਕ ਦਾ ਵੀ ਜਿਹੜਾ ਬੰਦੋਬਸਤ ਰੂਮ ਦਾ ਆ ਉਹ ਫ੍ਰੀ ਹੁੰਦਾ, ਇਹਨਾਂ ਦੇ ਹੋਸਟਲ ਟਾਈਪ ਉੱਥੇ ਰੂਮ ਬਣੇ ਹੋਏ ਨੇ ਔਰ ਉੱਥੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਮਿਲਦੀ ਆ। ਪਰ ਸ਼ਰਤ ਇਹ ਆ ਵੀ ਉਹਦੇ ਲਈ ਮਿੱਤਰੋ ਟਾਈਮ ਕੱਢ ਕੇ ਇਮਾਨਦਾਰੀ ਦੇ ਨਾਲ ਉਸ ਧੰਦੇ ਦੇ ਵਿੱਚ ਜਾਣ ਦੇ ਲਈ ਤੁਹਾਨੂੰ ਜਿਹੜਾ ਆਪਦਾ ਦਿਮਾਗ ਜਿਹੜਾ ਮਾਈਂਡ ਸੈੱਟ ਕਰਕੇ ਫਿਰ ਜਾਣਾ ਪੈਂਦਾ ਆ, ਫਿਰ ਰਾਬਤਾ ਕਰਕੇ ਉਹਨਾਂ ਨੂੰ ਟ੍ਰੇਨਿੰਗ ਲੈਣੀ ਪੈਂਦੀ ਆ। ਹੁਣ ਤੁਸੀਂ ਦੇਖੋ ਅੱਜ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਦੇਸੀ ਅੰਡਾ ਆ ਸ਼ਹਿਰਾਂ ਦੇ ਵਿੱਚ ਦਸ ਬਾਰਾਂ ਰੁਪਏ ਕਿੱਲੋ ਇੱਕ ਮਿਲਦਾ ਆ, ਸੌਰੀ ਮਤਲਬ ਤੁਸੀਂ ਕਿਤੋਂ ਵੀ ਖਰੀਦਦੇ ਜਿਹੜਾ ਪਿਓਰ ਘਰ ਦੇ ਵਿੱਚ ਆ। ਹੁਣ ਤੁਸੀਂ ਕਿਸੇ ਨਾਲ ਗੱਲ ਕਰ ਲਓ ਵੀ ਆਪਾਂ ਪੋਲਟਰੀ, ਮਤਲਬ ਵੀ ਘਰੇ ਪੋਲਟਰੀ ਦਾ ਵੱਡਾ ਹਜੇ ਥੋੜ੍ਹਾ ਜਿਹਾ ਸ਼ਬਦ ਆ ਜਾਂਦਾ ਵੀ ਘਰੇ ਤੁਸੀਂ ਵੀਹ ਪੰਜਾਹ ਮੁਰਗੀਆਂ ਰੱਖਣੀਆਂ, ਤਾਂ ਤੁਹਾਨੂੰ ਬਹੁਤਿਆਂ ਦੇ ਵਿੱਚੋਂ ਪਤਾ ਕੀ ਉੱਥੇ ਗੱਲ ਮਿਲੂਗੀ ਸੁਣਨ ਨੂੰ। ਉਹਨਾਂ ਨੇ ਕਹਿਣਾ ਯਾਰ ਉਹ ਫਲਾਨੇ ਨੇ ਰੱਖੀਆਂ ਸੀ, ਉਹਦੀਆਂ ਮਰ ਗਈਆਂ ਸੀ ਸਾਰੀਆਂ, ਬਿਮਾਰੀ ਪੈ ਜਾਂਦੀ ਆ। ਸਹੀ ਆ, ਪੈਂਦੀ ਆ, ਪਰ ਤੁਸੀਂ ਅਗਲਾ ਸਵਾਲ ਨਹੀਂ ਕਰਦੇ ਵੀ ਕੀ ਤੋਂ ਲਈਆਂ ਸੀ, ਕਿਉਂਕਿ ਜਦੋਂ ਟ੍ਰੇਨਿੰਗ ਕਰਦੇ ਤੁਹਾਨੂੰ ਉਦੋਂ ਪਤਾ ਲੱਗਦਾ ਇਹ ਚੀਜ਼ਾਂ ਦਾ। ਜਦੋਂ ਤੁਸੀਂ ਅਗਲਾ ਕੁਐਸਚਨ ਕਰੋਗੇ ਕੀ ਤੋਂ ਲਈਆਂ ਸੀ, ਤਾਂ ਅਗਲੇ ਨੇ ਕਹਿਣਾ ਜੀ ਅਸੀਂ ਉਹਨਾਂ ਨੇ ਲਈਆਂ ਸੀਗੀਆਂ ਟੋਕਰਿਆਂ ਵਾਲਿਆਂ ਤੋਂ, ਜਿਹੜੇ ਟੋਕਰਿਆਂ ਦੇ ਵਿੱਚ ਉਹ ਬਰਡ ਵੇਚਦੇ ਫਿਰਦੇ ਹੁੰਦੇ ਪਿੰਡਾਂ ਦੇ ਵਿੱਚ। ਉਹ ਪਤਾ ਕਿੱਥੋਂ ਆਉਂਦੇ ਆ? ਉਹ ਹੈਚਰੀ ਸ਼ਬਦ ਜਿੱਥੇ ਇਹ ਆਂਡਿਆਂ ਦੇ ਵਿੱਚੋਂ ਬੱਚੇ ਕੱਢੇ ਜਾਂਦੇ ਨੇ, ਉੱਥੇ ਜਿਹੜੇ ਬਿਮਾਰ ਆਂਡੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਉਹ ਦੇਖ ਲੈਂਦੇ ਨੇ ਮਸ਼ੀਨਾਂ ਦੇ ਰਾਹੀਂ ਚੈੱਕ ਕਰਕੇ ਵੀ ਇਹਦੇ ਅੰਦਰ ਆਂਡੇ ਦੀ ਸਿਹਤਮੰਦ ਬੱਚਾ ਨਹੀਂ ਹੈਗਾ, ਉਹ ਇਕੱਠੇ ਕਰਕੇ ਫਿਰ ਉਹ ਆਂਡੇ ਬਾਹਰ ਸੁੱਟ ਦਿੰਦੇ ਨੇ। ਪਰ ਉਹਦੇ ਅੰਦਰ ਬੱਚਾ ਤਾਂ ਹੈਗਾ ਪਰ ਉਹ ਸਿਹਤਮੰਦ ਨਹੀਂਗਾ। ਉਹਨੇ ਹੁਣ ਬੱਚੇ ਨੇ ਆਂਡੇ ਚੋਂ ਨਿਕਲਣਾ ਵੀ ਆ। ਉੱਥੋਂ ਇਹ ਜਿਹੜੇ ਟੋਕਰਿਆਂ ਵਗੈਰਾ ਵਾਲੇ ਆ, ਇਹ ਜਿਹੜੇ ਵੇਸਟ ਆਂਡੇ ਹੁੰਦੇ ਆ, ਉਹਨਾਂ ਨੂੰ ਇਹ ਚੱਕ ਕੇ ਉਹਨਾਂ ਦੇ ਵਿੱਚੋਂ ਬੱਚੇ ਕੱਢ ਕੇ ਤੇ ਉਹਨਾਂ ਦੀ ਹੁਣ ਲਾਈਫ ਦੋ ਚਾਰ ਦਿਨ ਤਾਂ ਹੁੰਦੀ ਆ, ਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਵੇਚਦੇ ਨੇ। ਔਰ ਦੂਜੀ ਵੱਡੀ ਗੱਲ, ਜਦੋਂ ਹੈਚਰੀ ਤੋਂ ਬਰਡ ਲੈਂਦੇ ਆ, ਉਹਨਾਂ ਦੀ ਪ੍ਰੋਪਰ ਵੈਕਸੀਨ ਕੀਤੀ ਹੁੰਦੀ ਆ, ਉਹਨਾਂ ਦੇ ਐਂਟੀਬਾਇਓਟਿਕ ਜਿਹੜੀਆਂ ਇੰਜੈਕਸ਼ਨ ਵਗੈਰਾ ਲੱਗ ਕੇ ਫੇਰ ਤੁਹਾਡੇ ਤੱਕ ਡਿਲੀਵਰ ਹੁੰਦੇ ਨੇ। ਤੇ ਜਿਹੜੇ ਟੋਕਰਿਆਂ ਦੇ ਵਿੱਚ ਲੈ ਕੇ ਆਉਂਦੇ ਨੇ, ਇਹਨਾਂ ਨੇ ਕਿਸੇ ਦੇ ਵੀ ਜਿਹੜੇ ਆ ਇੰਜੈਕਸ਼ਨ ਵਗੈਰਾ ਤਾਂ ਲੱਗਾ ਨਹੀਂ ਹੁੰਦਾ, ਤੇ ਓਬਵੀਅਸ ਆ ਵੀ ਉਹ ਵਾਇਰਸ ਵਗੈਰਾ ਜਦੋਂ ਘਰੇ ਆ ਕੇ ਤੁਸੀਂ ਉਹਨਾਂ ਨੂੰ ਛੱਡਦੇ ਹੋ ਤਾਂ ਉਹ ਫੈਲ ਜਾਂਦਾ ਆ, ਤੇ ਜਿਹਦੇ ਕਰਕੇ ਬੱਚੇ ਜਿਹੜੇ ਆ ਉਹ ਮਰ ਜਾਂਦੇ ਆ। ਤੇ ਮੁੜ ਕੇ ਤੁਸੀਂ ਉਹਦੇ ਤੋਂ ਜਿਹੜਾ ਆ ਇਹ ਮੈਸੇਜ ਅੱਗੇ ਵੀ ਹੋਰ ਲੋਕਾਂ 'ਚ ਡਿਲੀਵਰ ਕਰਦੇ ਆ ਜੀ, ਇਹ ਤਾਂ ਬੱਚੇ ਇੱਦਾਂ ਘਰੇ ਕੁਕੜੀਆਂ ਰੱਖਣ ਵਾਲੇ ਮਰ ਜਾਂਦੇ, ਪਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਰੱਖੇ ਆ, ਕੀ ਗੱਲ ਵੀ ਉਹਨਾਂ ਦੇ ਕਿਉਂ ਨਹੀਂ ਮਰਦੇ? ਕਿਉਂਕਿ ਪ੍ਰੋਪਰ ਜਿਹੜੇ ਲਏ ਹੋਏ ਆ ਉਹ ਜਿਹੜੇ ਆ ਮਤਲਬ ਵੈਕਸੀਨ ਹੋ ਕੇ ਆਏ ਆ ਤੇ ਉਹਨਾਂ ਨੂੰ ਜਲਦੀ ਕਿਤੇ ਬਿਮਾਰੀ ਨਹੀਂ ਪੈਂਦੀ। ਦੂਜੀ ਗੱਲ, ਜਿਹਨੇ ਹੁਣ ਸ਼ੈੱਡ ਬਣਾਇਆ ਕੋਈ ਦਸ ਹਜ਼ਾਰ ਬਰਡ, ਦਸ ਹਜ਼ਾਰ ਬੱਚਾ ਜਿਹੜਾ ਪੋਲਟਰੀ ਦਾ ਪਾਉਣਾ, ਹੁਣ ਜਿਹੜੇ ਹੈਚਰੀਜ਼ ਵਾਲੇ ਆ, ਜਿਹੜੀ ਹੁਣ ਇੰਨੀ ਡਿਮਾਂਡ ਹੁੰਦੀ ਆ ਚਿਕਨ ਦੀ, ਉਹ ਕਿੱਥੋਂ ਪੂਰੀ ਹੁੰਦੀ ਆ? ਉਹ ਤੁਸੀਂ ਹੁਣ ਜਿਹੜੀਆਂ ਆਪਦੀਆਂ ਜ਼ਮੀਨਾਂ ਆ, ਤੁਸੀਂ ਉਹਦੀ ਉਹੀ ਗੱਲ ਆ ਜਾਂਦੀ ਵੀ ਪ੍ਰੋਪਰ ਟ੍ਰੇਨਿੰਗ ਲੈ ਕੇ ਉੱਥੇ ਜਿਹੜੀ ਇੱਕ ਦਸ ਹਜ਼ਾਰ ਬੱਚੇ ਦਾ ਸ਼ੈੱਡ ਬਣਾ ਲੈਂਦੇ ਆ। ਹੈਚਰੀ ਵਾਲਿਆਂ ਦੇ ਨਾਲ ਤੁਹਾਡੇ ਉਹ ਡਾਕਟਰੀ ਕੰਟੈਕਟ ਕਰਵਾ ਦਿੰਦੇ ਜਿਹੜੇ ਤੁਹਾਨੂੰ ਟ੍ਰੇਨਿੰਗ ਦਿੰਦੇ ਆ। ਉਹਨਾਂ ਹੈਚਰੀ ਵਾਲਿਆਂ ਨੇ ਤੁਹਾਡੇ ਫਾਰਮ ਤੇ ਬਰਡ ਪਾਉਣੇ ਆ, ਦੋ ਮਹੀਨੇ ਦਾ ਤੁਹਾਡੇ ਨਾਲ ਐਗਰੀਮੈਂਟ ਹੁੰਦਾ ਇੱਕ ਪੂਰ ਨੂੰ ਕੱਢਣ ਦਾ, ਜਿਹੜੇ ਆ ਬਲੈਲਰ ਵਗੈਰਾ ਚਿਕਨ ਪਾਉਂਦੇ ਆ, ਪਰ ਉਹ ਫਾਰਮ ਤੁਹਾਡਾ ਮਹੀਨੇ ਸਵਾ ਮਹੀਨੇ 'ਚ ਹੀ ਖਾਲੀ ਕਰ ਦਿੰਦੇ ਆ। ਉਹਨਾਂ ਨੇ ਤੁਹਾਨੂੰ ਖੁਰਾਕ ਵੀ, ਬੱਚੇ ਵੀ ਉਹਨਾਂ ਦੇ, ਡਾਕਟਰ ਵੀ ਉਹਨਾਂ ਦੇ ਆਉਣਗੇ, ਵੈਕਸੀਨ ਵੀ ਉਹਨਾਂ ਨੇ ਲਾ ਕੇ ਜਾਣੀ ਆ, ਮਰ ਜਾਣ ਜਿਉਂ ਪੈਣ, ਸਾਰਾ ਰਿਸਕ ਵੀ ਉਹਨਾਂ ਦਾ। ਤੁਸੀਂ ਸਿਰਫ ਟੇਕ ਕੇਅਰ ਕਰਨੀ ਆ ਮਹੀਨਾ ਸਵਾ ਮਹੀਨਾ ਜਿੰਨਾ ਟਾਈਮ ਉਹ ਬੱਚੇ ਤੁਹਾਡੇ ਫਾਰਮ ਤੇ ਆ, ਤੇ ਤੁਸੀਂ ਉਹਨਾਂ ਨੂੰ ਇੱਕ ਬਿਲਡਿੰਗ ਦੇਣੀ ਆ, ਪਾਣੀ ਦੇਣਾ ਆ, ਤੇ ਇੱਕ ਆਪਦੇ ਵੱਲੋਂ ਜਿਹੜਾ ਕੋਈ ਆਪ ਜਾਂ ਆਪਦੇ ਵੱਲੋਂ ਰੱਖਿਆ ਹੋਇਆ ਬੰਦਾ ਜਿਹੜਾ ਉਹਨਾਂ ਨੂੰ ਖੁਰਾਕ ਵਗੈਰਾ ਪਾਵੇ। ਤਾਂ ਤੁਹਾਨੂੰ ਉਹਦੇ ਐਵਰੇਜ ਦੇ ਵਿੱਚ ਉਹਨਾਂ ਨੇ ਉਹ, ਹੁਣ ਤਾਂ ਮੈਨੂੰ ਰੇਟ ਨਹੀਂ ਪਤਾ, ਜਦੋਂ ਅਸੀਂ ਟ੍ਰੇਨ ਕੀਤੀ ਸੀ ਉਦੋਂ ਦੱਸਦੇ ਸੀ ਪੰਜ ਤੋਂ ਛੇ ਰੁਪਏ ਪਰ ਬਰਡ ਤੁਹਾਨੂੰ ਉਹ ਬੰਦੇ ਦਿੰਦੇ ਆ। ਹੁਣ ਤੁਸੀਂ ਦੇਖ ਲਓ ਵੀ ਜੇਕਰ ਦਸ ਹਜ਼ਾਰ ਤੁਸੀਂ ਬਰਡ ਪਾਲਿਆ, ਪੰਜ ਰੁਪਏ ਤੁਹਾਨੂੰ ਮਿਲੇ, ਪੰਜਾਹ ਹਜ਼ਾਰ ਰੁਪਈਆ ਤੁਸੀਂ ਬਿਨਾਂ ਕਿਸੇ ਰਿਸਕ, ਤੁਹਾਡਾ ਕੀ ਖਰਚਾ ਉੱਥੇ? ਸਿਰਫ ਜਿਹੜੀ ਤੁਹਾਡੀ ਉਹ ਇੱਕ ਮੋਟਰ ਹੋਊਗੀ ਜਿਹਦਾ ਪਾਣੀ ਉਹ ਤੁਸੀਂ ਪਾਉਣਾ ਆ ਉਹਦਾ ਖਰਚਾ, ਤੇ ਦੂਜਾ ਤੁਹਾਡਾ ਆਪ ਦਾ ਜਿਹੜਾ ਇਲੈਕਟ੍ਰੀਸਿਟੀ ਦਾ ਬਿੱਲ ਲਾ ਲਓ ਦਸ ਹਜ਼ਾਰ ਰੁਪਇਆ ਡੇਢ ਮਹੀਨੇ ਦਾ, ਸਵਾ ਮਹੀਨੇ ਦਾ, ਆਪ ਦਾ ਲਾ ਲਓ ਤੁਸੀਂ ਮੈਨ ਪਾਵਰ ਵੀਹ ਹਜ਼ਾਰ ਲਾ ਲਓ, ਪੰਦਰਾਂ ਹਜ਼ਾਰ ਹੋਰ ਲਾ ਲਓ, ਮਤਲਬ ਵੀ ਇੱਕ ਸਵਾ ਮਹੀਨੇ ਦੇ ਵਿੱਚ, ਡੇਢ ਮਹੀਨੇ ਦੇ ਵਿੱਚ ਪੰਜਾਹ ਪਚਵੰਜਾ ਹਜ਼ਾਰ ਰੁਪਈਆ ਤੁਸੀਂ ਕਮਾ ਲੈਂਦੇ ਹੋ। ਔਰ ਦਸ ਜਿਹੜੇ ਆ, ਜਾਂ ਸੌਰੀ ਪੰਜ ਜਿਹੜੇ ਆ ਇੱਦਾਂ ਦੇ ਮਤਲਬ ਪੂਰ ਪਾਉਂਦੇ ਆ ਇੱਕ ਸਾਲ ਦੇ ਵਿੱਚ ਉਹ, ਤਾਂ ਜਿਹੜਾ ਤੁਸੀਂ ਆਪ ਅੱਗੇ ਕੈਲਕੂਲੇਟ ਕਰਕੇ ਦੇਖ ਲਓ ਵੀ ਚਾਰ ਪੰਜ ਲੱਖ ਰੁਪਈਆ ਤੁਸੀਂ ਬਿਨਾਂ ਰਿਸਕ ਦੇ ਇੱਕ ਇੱਕ ਦਸ ਹਜ਼ਾਰ ਬੱਚੇ ਦੇ ਪਿੱਛੇ ਕਮਾਉਣੇ ਹੋ, ਜਿਹਦੇ ਵਿੱਚ ਤੁਹਾਡੀ ਹੈਡਕ ਵੀ ਹੈ ਨਹੀਂ, ਸਿਰਦਰਦੀ ਵੀ ਹੈ ਨਹੀਂ। ਸੋ ਇੱਦਾਂ ਦੀਆਂ ਜਦੋਂ ਤੁਸੀਂ ਇਹਨਾਂ ਕੇ ਵੀ ਕੇ ਵਾਲਿਆਂ ਨਾਲ ਰਾਬਤਾ ਕਰਦੇ ਹੋ, ਤੁਸੀਂ ਮਨ ਬਣਾ ਕੇ ਜਾਂਦੇ ਹੋ ਵੀ ਅਸੀਂ ਆਹ ਕੰਮ ਕਰਨਾ ਆ, ਤਾਂ ਤੁਹਾਡੇ ਲਈ ਹਜ਼ਾਰ ਰਾਹ ਖੁੱਲ੍ਹ ਜਾਂਦੇ ਨੇ। ਖੇਤੀ ਇਕੱਲੀ ਕਣਕ, ਝੋਨਾ, ਨਰਮਾ, ਕਪਾਹ, ਗੰਨਾ ਹੀ ਨਹੀਂ, ਖੇਤੀ ਬਹੁਤ ਵੱਡਾ ਇੱਕ ਵਿਸ਼ਾਲ ਬਿਜ਼ਨਸ ਆ। ਇਹਨੂੰ ਬਿਜ਼ਨਸ ਦੇ ਤੌਰ ਤੇ ਲਓ। ਅਸੀਂ ਕੀ ਕਰਦੇ, ਪਿਤਾ ਪੁਰਖੀ ਕਿੱਤੇ ਆੜ੍ਹਤੀਆਂ ਤੋਂ ਪੁੱਛ ਪੁੱਛ ਕੇ ਅਸੀਂ ਸਪਰੇਆਂ ਕਰਦੇ ਹਾਂ। ਕਦੇ ਅਸੀਂ ਕਿਸੇ ਡਾਕਟਰ ਦੀ ਸਲਾਹ ਲੈਣ ਗਏ ਹਾਂ ਵੀ ਆਹ ਸਾਡੇ ਬਿਮਾਰੀ ਪਈ ਆ ਖੇਤ ਨੂੰ, ਆਹ ਸਾਡੇ ਮਤਲਬ ਜਿਹੜੀ ਅੱਜ ਫਸਲ ਦੀ ਸਿਚੁਏਸ਼ਨ ਆ, ਕੰਡੀਸ਼ਨ ਆ, ਵੀ ਇਹਨੂੰ ਦੇਖ ਤੇ ਸਾਨੂੰ ਰਿਕਮੈਂਡ ਕਰ ਕੋਈ ਦਵਾਈ ਵਗੈਰਾ। ਅਸੀਂ ਜਾਂਦੇ ਨਹੀਂ, ਅਸੀਂ ਤਾਂ ਆੜ੍ਹਤੀ ਨੂੰ ਜਾ ਕੇ ਦੱਸਦੇ ਹਾਂ। ਸਾਰੀ ਉਮਰ ਪਿਤਾ ਪੁਰਖੀ ਗੱਦੀ ਤੇ ਬੈਠਣ ਵਾਲਾ ਆੜ੍ਹਤੀ ਆ, ਜਿਹਨੂੰ ਪਤਾ ਹੀ ਨਹੀਂਗਾ ਵੀ ਕਿੱਲੇ ਦਾ ਬੀਜ ਕਿੰਨਾ ਪੈਂਦਾ ਆ, ਉਹ ਕਿਵੇਂ ਤੁਹਾਨੂੰ ਉਹਦੇ ਬਾਰੇ ਗਾਈਡ ਕਰੂਗਾ, ਕਿਵੇਂ ਤੁਹਾਨੂੰ ਉਹਦੇ ਤਾਂ ਜਿਹੜੀ ਪਈ ਹੋਈ ਚੱਕ ਕੇ ਫੜਾ ਦੇਣੀ ਆ। ਹੈਗੇ ਨੇ ਕੁਛ ਥੋੜ੍ਹੇ ਬਹੁਤੇ ਕਿਸਾਨ ਜਿਹੜੇ ਕੁਛ ਸਟੱਡੀ ਕਰਕੇ ਵੀ ਇਹ ਕੰਮ ਕਰਦੇ ਹੋਣਗੇ, ਪਰ ਖੇਤੀ ਦੇ ਵਿੱਚ ਟ੍ਰੇਨਡ ਹੋਣਾ, ਸਿੱਖਿਅਕ ਹੋਣਾ ਬਹੁਤ ਜ਼ਰੂਰੀ ਆ। ਆਹ ਜਿਹੜੀਆਂ ਫੋਟੋਆਂ ਤੁਸੀਂ ਆ ਵਿੱਚ ਇੰਨੀਆਂ ਦੇਖੀਆਂ, ਇਹ ਵੈਬਸਾਈਟ ਤੇ ਜਾ ਕੇ ਦੇਖੋ। ਇੱਥੇ ਜਾ ਕੇ ਤੁਸੀਂ ਪੰਜਾਬੀ ਦੇ ਵਿੱਚ ਤੁਹਾਨੂੰ ਜਿਹੜਾ ਆ ਸਾਰਾ ਉਹ ਮਿਲ ਜਾਣਾ ਆ, ਜੋ ਵੀ ਉੱਥੇ ਮਟੀਰੀਅਲ ਪਿਆ ਆ। ਪਰ ਫਿਰ ਮੈਂ ਕਹਿੰਦਾ ਇਮਾਨਦਾਰੀ ਦੇ ਨਾਲ ਦੱਸਿਓ, ਸਾਰਾ ਦਿਨ ਫੇਸਬੁੱਕ ਤੇ ਰੀਲਾਂ ਦੇਖ ਲੈਂਦੇ ਹੋ, ਇੰਸਟਾਗ੍ਰਾਮ ਤੇ ਰੀਲਾਂ ਦੇਖ ਲੈਂਦੇ ਹੋ, ਕਿੰਨੇ ਬੰਦੇ ਨੇ ਜਿਨ੍ਹਾਂ ਨੇ ਆਹ ਵੈਬਸਾਈਟ ਪੀ ਏ ਯੂ ਦੀ, ਗੜਵਾਸੂ ਦੀ, ਕੇ ਵੀ ਕੇ ਦੀ ਖੋਲ੍ਹ ਕੇ ਦੇਖੀ ਹੋਊਗੀ? ਔਰ ਜਿਹੜੇ ਇੱਥੇ ਬਾਹਰ ਵਾਲੇ ਵੀ ਧਰਨੇ ਮੁਜ਼ਾਹਰਿਆਂ ਵਾਲੇ ਆ, ਕਿੰਨੇ ਕੁ ਤੁਹਾਨੂੰ ਅੱਜ ਤੱਕ ਕਿਸਾਨ ਯੂਨੀਅਨਾਂ ਨੇ ਜਾਂ ਕਿਸੇ ਹੋਰ ਜਥੇਬੰਦੀਆਂ ਨੇ ਫਿਕਰਮੰਦ ਹੋ ਕੇ ਸਿੱਧੇ ਰਾਹੇ ਪਾਇਆ ਵੀ ਆਹ ਚੀਜ਼ਾਂ ਜਿਹੜੀਆਂ ਬਾਈ ਇੱਦਾਂ ਕਰੋ, ਇੱਦਾਂ ਤੁਹਾਨੂੰ ਮੁਨਾਫਾ ਵੀ ਹੋਊਗਾ, ਤੁਹਾਡੀ ਜ਼ਿੰਦਗੀ ਵੀ ਸੌਖੀ ਹੋਊਗੀ, ਤੁਹਾਡਾ ਜਿਹੜਾ ਆ ਲਾਈਫ ਸਟਾਈਲ ਵੀ ਵਧੀਆ ਬਿਹਤਰ ਹੋਊਗਾ। ਪਾਇਆ ਕਿਸੇ ਨੇ? ਬਿਲਕੁਲ ਨਹੀਂ, ਕਿਉਂਕਿ ਅਸੀਂ ਤਮਾਸ਼ਬੀਨ ਬਣਦੇ ਜਾਂਦੇ ਹਾਂ। ਸਾਡੇ ਲਈ ਧਰਨੇ ਮੁਜ਼ਾਹਰੇ ਇੱਕ ਪਿਕਨਿਕ ਸਪੌਟ ਆ। ਸਾਨੂੰ ਇੱਕ ਤਮਾਸ਼ਬੀਨੀ, ਇੱਕ ਮਨੋਰੰਜਨ, ਐਂਟਰਟੇਨਮੈਂਟ ਦੇ ਲਈ ਕੁਛ ਨਾ ਕੁਛ ਇੱਦਾਂ ਦਾ ਚਾਹੀਦਾ ਹੁੰਦਾ। ਅਸੀਂ ਵਿਹਲੇ ਹੁੰਦੇ ਹਾਂ, ਅਸੀਂ ਫਿਰ ਉੱਥੇ ਜਾ ਕੇ ਹੁੱਲੜਬਾਜ਼ੀਆਂ ਕਰਨ ਨੂੰ ਪਸੰਦ ਕਰਦੇ ਹਾਂ। ਜਿਹੜਾ ਇਹ ਸਾਡਾ ਸਾਡਾ ਇਹ ਕਲਚਰ ਨਹੀਂ ਸੀਗਾ ਮਿਹਨਤ ਕਰਨੀ, ਜਿਹੜੀ ਸਾਡਾ ਮਤਲਬ ਇੱਕ ਹਾਰਡ ਵਰਕ ਕਰਨਾ ਕਲਚਰ ਸੀ। ਹੁਣ ਡਾਕਟਰ ਵੀ ਕਿਹੜੇ ਵੇਲਿਆਂ ਦੇ ਕਹਿੰਦੇ ਆ, ਉਹ ਕਹਿੰਦੇ ਵੀ ਪਹਿਲਾਂ ਗੱਲ ਇਹ ਹੁੰਦੀ ਸੀ ਵੀ ਦੱਬ ਕੇ ਵਾਹ ਤੇ ਰੱਜ ਕੇ ਖਾ, ਅੱਜ ਕਹਿੰਦੇ ਦਿਮਾਗ ਨਾਲ ਵਾਹ ਤੇ ਰੱਜ ਕੇ ਖਾ। ਪਰ ਦਿਮਾਗ ਜਿਹੜਾ ਆ ਉਹ ਕਿਤੋਂ ਸਿੱਖਿਆ ਆ ਜਿਹੜੀ ਉਹ ਕਿਤੋਂ ਜਾ ਕੇ ਉਹਦੇ ਕਪਾਟ ਖੁੱਲ੍ਹਦੇ ਆ। ਸੋ ਮੈਂ ਇੰਨੀ ਕੁ ਬੇਨਤੀ ਕਰਨੀ ਸੀ, ਅੱਗੇ ਵੀ ਹੋਰ ਵੀਡੀਓ ਪਾਵਾਂਗੇ ਆਪਾਂ ਇਹਦੇ ਨਾਲ ਜੁੜੀਆਂ ਹੋਈਆਂ। ਪਰ ਮਿੱਤਰੋ, ਕਣਕ ਝੋਨੇ ਦਾ ਪ੍ਰਤੱਖ ਦਿਸੀ ਜਾਂਦਾ ਵੀ ਝੋਨੇ ਨੇ Punjab ਦਾ ਪਾਣੀ ਜਿਹੜਾ ਕਿਸ ਪੱਧਰ ਤੇ ਲੈ ਜਾਂਦਾ। ਔਰ ਤੁਸੀਂ ਜਦੋਂ ਇਹ ਸਾਈਟ ਤੇ ਜਾ ਕੇ ਖੋਲੋਗੇ ਨਾ, ਤਾਂ ਫਿਰ ਉਹਦੇ ਵਿੱਚ ਦੇਖੋਗੇ ਵੈਬਸਾਈਟ ਦੇ ਉੱਪਰ ਵੀ ਕਿੰਨੀਆਂ ਆਪਸ਼ਨ ਆ ਤੁਹਾਡੇ ਲਈ ਇੱਕ ਆਲੇ ਦੁਆਲੇ। ਪਰ ਜਦੋਂ ਤੁਸੀਂ ਇੱਕ ਟ੍ਰੇਨਿੰਗ ਵੱਲ ਨੂੰ ਜਾਣ ਲੱਗ ਗਏ ਨਾ, ਤੁਹਾਨੂੰ ਇੱਕ ਇੱਕ ਐਡਾ ਵਧੀਆ ਇਹ ਮਤਲਬ ਕਿੱਤਾ ਆ, ਇੰਨਾ ਬੰਦਾ ਉੱਥੇ ਜਾ ਕੇ ਸੈਟਿਸਫਾਈ ਹੁੰਦਾ ਆ, ਸੰਤੁਸ਼ਟ ਹੁੰਦਾ ਆ ਉਸ ਗਿਆਨ ਤੋਂ ਵੀ ਇੱਕ ਹੋਰ ਬੰਦੇ ਵੀ ਉੱਥੇ ਬੰਦੇ ਨੂੰ ਲਾਈਕ ਮਾਈਂਡਡ ਮਿਲਦੇ ਨੇ। ਤਾਂ ਪਰ ਉਹਦੇ 'ਚ ਇਹ ਹੁੰਦਾ ਆ ਵੀ ਬੰਦਿਆਂ ਨੂੰ ਇੱਕ ਡਿਵਾਈਡ ਕਰਕੇ ਵੀ ਇਹ ਚੀਜ਼ਾਂ ਕਰਨੀਆਂ ਆਉਣੀਆਂ ਚਾਹੀਦੀਆਂ। ਇਹ ਨਹੀਂ ਵੀ ਤੁਸੀਂ ਇੱਕੋ ਚੀਜ਼ ਦੇ ਮਗਰ ਪੈ ਜਾਓ। ਸਾਡੀ ਇਹ ਵੀ ਬਹੁਤ ਵੱਡੀ ਪ੍ਰੋਬਲਮ ਆ। ਔਰ ਉਹਦੇ ਵੀ ਮਗਰ ਪੈਣ ਦੀ ਪ੍ਰੋਬਲਮ, ਉਹਦੇ ਪਿੱਛੇ ਵਜ੍ਹਾ ਇਹ ਆ ਵੀ ਕਿਉਂਕਿ ਅਸੀਂ ਉਸ ਕੰਮ ਦੇ ਲਈ ਟ੍ਰੇਨਡ ਨਹੀਂ ਹੁੰਦੇ। ਜਿਹੜੇ ਇੱਕ ਬੰਦੇ ਨੇ ਲਾਈ ਚੀਜ਼, ਅਸੀਂ ਉਸ ਬੰਦੇ ਤੋਂ ਗਾਈਡੈਂਸ ਲੈ ਕੇ ਅੱਗੇ ਉਹ ਕੰਮ ਕਰਨਾ ਹੁੰਦਾ, ਜਿਹਦੇ ਕਰਕੇ ਸਾਨੂੰ ਈਜ਼ੀ ਲੱਗਦਾ ਆ ਵੀ ਇਹ ਤੋਂ ਪੁੱਛ ਲਾਂਗੇ ਗੁਆਂਢੀ ਤੋਂ, ਹਨਾ। ਇਹਦਾ ਕਰਕੇ ਉਹ ਤੁਹਾਡੇ ਤੋਂ ਅਗਲਾ, ਅਗਲੇ ਤੋਂ ਅਗਲਾ, ਇੱਦਾਂ ਉਹ ਜਿਹੜੀ ਚੇਨ ਬਣ ਜਾਂਦੀ ਤੇ ਉਹ ਜਿਹੜੀ ਡਿਮਾਂਡ ਸਪਲਾਈ ਵਾਲਾ ਰੌਲਾ ਪੈ ਜਾਂਦਾ ਆ, ਸਪਲਾਈ ਵੱਧ ਜਾਂਦੀ, ਡਿਮਾਂਡ ਘੱਟ ਹੁੰਦੀ ਤੇ ਰੇਟ ਡਿੱਗ ਪੈਂਦੇ ਆ। ਸੋ ਜਦੋਂ ਇੱਦਾਂ ਡਿਵਾਈਡ ਕਰਕੇ ਤੁਸੀਂ ਇਹ ਕੰਮ ਕਰੋਗੇ, ਔਰ ਛੋਟੇ ਤੋਂ ਕਰੋ, ਜ਼ਰੂਰੀ ਨਹੀਂ ਆ ਵੀ ਅੱਜ ਤੁਸੀਂ ਕੋਈ ਵੱਡਾ ਬਜਟ ਵੀਹ ਪੱਚੀ ਲੱਖ ਵਾਲਾ ਲੈ ਕੇ ਚੱਲਣਾ। ਮੈਂ ਕਹਿੰਦਾ ਅੱਜ ਜੇ ਤੁਸੀਂ ਪੋਲਟਰੀ ਦਾ ਕੰਮ ਕਰਨਾ ਆ, ਤੁਸੀਂ ਘਰੇ ਵੀਹ ਪੰਜਾਹ ਮੁਰਗੀਆਂ ਰੱਖ ਲਓ, ਕਿੰਨੇ ਕੁ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਤੱਕ ਤੁਸੀਂ ਉਹਦਾ ਇੱਕ ਵਾਰੀ ਖਰਚਾ ਲਾ ਲਓ ਸਾਰਾ ਜਿਹੜਾ ਖੁੱਡਾ ਖਾਡਾ ਬਣਾਉਣਾ, ਪੰਜ ਹਜ਼ਾਰ ਵੀ ਲਾ ਲਓ, ਤਾਂ ਤੁਸੀਂ ਉਹ ਦੇਖ ਲਓ ਵੀ ਸਾਲ ਦੇ ਵਿੱਚ ਦੋ ਸੌ ਅੱਸੀ ਪਚਾਸੀ ਜਿਹੜੇ ਉਹਨਾਂ ਨੇ ਆਂਡੇ ਦੇਣੇ ਹੁੰਦੇ ਆ, ਦਸ ਬਾਰਾਂ ਰੁਪਏ, ਪੰਦਰਾਂ ਰੁਪਏ ਦਾ ਇੱਕ ਦੇਸੀ ਅੰਡਾ ਤੁਹਾਡੇ ਜਦੋਂ ਪਤਾ ਲੱਗਾ ਘਰੋਂ ਲੈ ਕੇ ਜਾਣਾ ਅਗਲੇ ਨੇ। ਔਰ ਉਹਦੇ ਤੋਂ ਤੁਹਾਨੂੰ ਅੱਗੇ ਦੀ ਅੱਗੇ ਟ੍ਰੇਨਿੰਗ ਵੀ ਆਈ ਜਾਣੀ ਆ ਤੇ ਤੁਹਾਡੇ ਹਰ ਰੋਜ਼ ਘਰੇ ਪੈਸਾ ਡਿੱਗਣਾ ਆ। ਤੇ ਖੁਰਾਕ ਕੀ ਹੁੰਦੀ ਉਹਨਾਂ ਦੀ? ਉਹੀ ਜਿਹੜੇ ਪੁਰਾਣੇ ਬਜ਼ੁਰਗ ਘਰੇ ਰੱਖਦੇ ਸੀਗੇ, ਤੇ ਵੱਧ ਤੋਂ ਵੱਧ ਇੱਕ ਦੋ ਬੋਰੀਆਂ ਫੀਡ ਤੁਸੀਂ ਲਿਆ ਕੇ ਰੱਖ ਲਈ ਤਾਂ ਉਹ ਸਾਲ ਜਿਹੜੀ ਉਹ ਖਤਮ ਨਹੀਂ ਹੁੰਦੀ। ਸੋ ਮੇਰੇ ਵੀਰ, ਜ਼ਰੂਰ ਇਹਨਾਂ ਚੀਜ਼ਾਂ ਨੂੰ ਧਿਆਨ ਦਿਓ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਅੱਗੇ ਵੀ ਲੋਕਾਂ ਤੱਕ ਇਹ ਚੀਜ਼ ਜਿਹੜੀ ਜਾਵੇ ਔਰ ਲੋਕ ਇਹ ਚੀਜ਼ ਨੂੰ ਸਮਝਣ, ਇੱਕ ਇੱਕ ਬਿਜ਼ਨਸ ਦੇ ਤੌਰ ਤੇ ਇਸ ਕੰਮ ਨੂੰ ਲੈਣ, ਨਾ ਕਿ ਇੱਕ ਜ਼ਿੰਦਗੀ ਨੂੰ ਧੱਕਾ ਲਾਉਣ ਦੇ ਲਈ। ਔਰ ਬਿਜ਼ਨਸ ਹਮੇਸ਼ਾ ਦਿਮਾਗ ਨਾਲ ਚੱਲਦੇ ਆ, ਸਿੰਪਥੀ ਨਾਲ ਨਹੀਂ ਚੱਲਦੇ ਵੀ ਅਸੀਂ ਕਿਸੇ ਤੋਂ ਮਤਲਬ ਵੀ ਕੋਈ ਸਾਡੇ ਨਾਲ ਇਹ ਇਹ ਚੀਜ਼ ਦਾ ਸਾਥ ਦੇਵੇ, ਸਾਡੀ ਸਪੋਰਟ ਕਰੇ, ਸਾਡੇ ਤੇ ਤਰਸ ਕਰੇ। ਬਿਜ਼ਨਸ ਇੱਦਾਂ ਨਹੀਂ ਚੱਲਦੇ, ਬਿਜ਼ਨਸ ਦਿਮਾਗ ਨਾਲ ਚੱਲਦੇ ਆ। ਔਰ ਉਹਦੇ ਲਈ ਜੋ ਚੀਜ਼ਾਂ ਬਣੀਆਂ ਹੁੰਦੀਆਂ ਉਹਨਾਂ ਨੂੰ ਫੋਲੋ ਕਰੋ। ਸਿਸਟਮ ਜਿਹੋ ਜਿਹਾ ਵੀ ਹੋਵੇ, ਚੰਗਾ ਹੋਵੇ ਮਾੜਾ ਹੋਵੇ, ਉਹਦੇ ਵਿੱਚੋਂ ਤੁਸੀਂ ਆਪਦੇ ਲਈ ਬਿਹਤਰੀ, ਆਪਦੇ ਲਈ ਵਧੀਆ ਲਾਈਫ ਕਿਵੇਂ ਜਿਉਣੀ ਆ, ਉਹ ਤੁਹਾਡੇ ਤੇ ਹੁੰਦਾ ਆ।
ਜਿਹੜੇ ਬੰਦੇ ਜਿਹਦੇ ਅਸੀਂ ਕਹਿੰਦੇ ਆ ਵੀ ਸਾਡੇ ਪੁਰਖੇ ਘੋੜਿਆਂ ਤੇ ਸੌਂ ਕੇ ਜੰਗਲਾਂ 'ਚ ਟਾਈਮ ਕੱਢ ਲੈਂਦੇ ਸੀ, ਉਹਨਾਂ ਨੂੰ ਤਾਂ ਅਸੀਂ ਹਜ਼ਾਰ ਗੁਣਾ ਬਿਹਤਰ ਆ ਨਾ ਹੁਣ ਦੇ ਹਾਲਾਤਾਂ 'ਚ ਬੈਠੇ। ਤੇ ਜੇ ਹਜੇ ਵੀ ਅਸੀਂ ਨਹੀਂ ਸਮਝ ਸਕਦੇ ਤਾਂ ਫਿਰ ਰੱਬ ਹੀ ਰਾਖਾ ਹੈ ਮਿੱਤਰੋ। ਸੋ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਹੁੱਲੜਬਾਜ਼ੀਆਂ ਚੋਂ, ਤਮਾਸ਼ਬੀਨੀਆਂ ਚੋਂ, ਹਾਸੇ ਮਜ਼ਾਕ, ਐਂਟਰਟੇਨਮੈਂਟ, ਮਨੋਰੰਜਨ ਚੋਂ ਨਿਕਲ ਕੇ ਥੋੜ੍ਹਾ ਜਿਹਾ ਇੱਕ ਸਿੱਖਿਆ ਵਾਲੇ ਪਾਸੇ ਨੂੰ ਹੋ ਕੇ ਇਹਨਾਂ ਚੀਜ਼ਾਂ ਨੂੰ ਧਿਆਨ ਦਈਏ। ਨੌਲੇਜ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤੇ ਇਹੋ ਜਿਹੀਆਂ ਚੀਜ਼ਾਂ ਤੋਂ ਜ਼ਰੂਰ ਲਿਆ ਕਰੋ ਨੌਲੇਜ, ਤੇ ਜਿੰਨੇ ਵੀ ਆਪਣੇ ਮਾਹਿਰ ਆ ਖੇਤੀਬਾੜੀ ਦੇ ਉਹਨਾਂ ਦੇ ਰਾਬਤੇ 'ਚ ਜ਼ਰੂਰ ਆਓ। ਧੰਨਵਾਦ, thank you, share ਕਰਿਓ ਵੀਡੀਓ।